ਜਿਹੜਾ ਮਨੁੱਖ ਡਾਕਟਰ, ਵੈਦ, ਹਕੀਮ ਕੋਲ ਜਾ ਕੇ ਆਪਣੇ ਰੋਗ ਲੁਕਾਉਂਦਾ ਹੈ, ਉਹ ਕਿਸੇ ਨਾਲ ਧੋਖਾ ਨਹੀਂ ਕਰਦਾ, ਉਹ ਆਪਣੇ ਜੀਵਨ ਨਾਲ ਧੋਖਾ ਕਰਦਾ ਹੈ। ਇਸੇ ਤਰ੍ਹਾਂ ਜਿਹੜਾ ਮਨੁੱਖ ਗੁਰੂ ਚਰਨਾਂ 'ਚ ਆ ਕੇ ਆਪਣੇ ਐਬ, ਗੁਨਾਹ ਤੇ ਪਾਪ ਲੁਕਾਉਂਦਾ ਹੈ, ਉਹ ਵੀ ਮਨੁੱਖ ਆਪਣੇ ਜੀਵਨ ਨਾਲ ਆਪ ਧੋਖਾ ਕਰ ਰਿਹਾ ਹੈ। ਸਗੋਂ ਗੁਰੂ ਚਰਨਾਂ 'ਚ ਆ ਕੇ ਤੇ ਕਬੂਲਣਾ ਚਾਹੀਦਾ ਹੈ ਕਿ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਥੇ ਆ ਕੇ ਕਹਿਣਾ ਚਾਹੀਦਾ ਭਾਈ ਗੁਰਦਾਸ ਸਾਹਿਬ ਜੀ ਦੇ ਕਥਨ ਮੁਤਾਬਕ, ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ, ਚੋਰ ਯਾਰ ਜੁਆਰ ਪਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮਖੋਰ ਠੱਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਣ ਮੈਂ ਕੋ ਨਾ ਰਖੰਦਾ, ਸਿਮਰ ਮੁਰੀਦਾ ਢਾਡੀਆਂ ਸਤਿਗੁਰ ਬਖਸ਼ੰਦਾ। ਜਿਸ ਦਿਨ ਗੁਰੂ ਅੱਗੇ ਆ ਕੇ ਸਾਰੇ ਗੁਨਾਹ ਐਬ ਰੱਖੇਗਾ ਤੇ ਗੁਰੂ ਮੇਰਾ ਸਦਾ ਬਖਸ਼ੰਦ ਹੈ ਤੇ ਗੁਨਾਹ ਜ਼ਰੂਰ ਬਖਸ਼ੇਗਾ।